ਗੁਰਦਾਸਪੁਰ ਵਿੱਚ ਲਗਾਤਾਰ ਪੁਲਿਸ ਚਲਾਨ ਕਰ ਰਹੀ ਹੈ, ਜਿਹਦੀ ਇੱਕੋ ਮੇਨ ਵਜ੍ਹਾ ਵਾ ਕਿ ਸ਼ਹਿਰ ਵਿੱਚ ਟ੍ਰੈਫਿਕ ਬਹੁਤ ਜ਼ਿਆਦਾ ਹੋ ਗਈ ਹੈ। ਪਰ ਜਿਹਦੀ ਮੇਨ ਜੜ ਫੜੀ ਜਾਵੇ ਤਾਂ ਨਗਰ ਕੌਂਸਲ ਨੂੰ ਵੀ ਇਸ ਪਾਸੇ ਧਿਆਨ ਦੇਣਾ ਚਾਹੀਦਾ, ਕਿਉਂਕਿ ਸ਼ਹਿਰ ਵਿੱਚ ਨਜਾਇਜ਼ ਕਬਜ਼ਿਆਂ ਦੀ ਭਰਮਾਰ ਹੋ ਗਈ ਆ। ਪਿਛਲੇ ਸਾਲ ਆਪਾਂ ਦੇਖਿਆ ਕਿ ਨਗਰ ਕੌਂਸਲ ਬਹੁਤ ਜ਼ਿਆਦਾ ਐਕਟਿਵ ਸੀ, ਜਿਹਦੇ ਕਰਕੇ ਟ੍ਰੈਫਿਕ ਦੀ ਸਮੱਸਿਆ ਵੀ ਹੱਲ ਹੋਈ ਸੀ। ਸਾਡੇ ਨਾਲ ਪੱਤਰਕਾਰ ਸ਼ਰਮਾ ਜੀ ਮੌਜੂਦ ਨੇ, ਵਿਜੇ ਸ਼ਰਮਾ ਜੀ ਸੀਨੀਅਰ ਪੱਤਰਕਾਰ। ਸ਼ਰਮਾ ਜੀ, ਸ਼ਹਿਰ ਵਿੱਚ ਲਗਾਤਾਰ ਟ੍ਰੈਫਿਕ ਦਾ ਮੁੱਦਾ ਗਰਮਾਇਆ ਵਾ, ਪੰਜਾਬ ਪੁਲਿਸ ਵੱਲੋਂ ਵੀਹ ਵੀਹ ਹਜ਼ਾਰ ਦੇ ਚਲਾਨ ਵੀ ਕੀਤੇ ਜਾ ਰਹੇ ਆ। ਅੱਜ ਵੀ ਆਪਾਂ ਦੇਖਿਆ ਕਿ ਐਸਪੀ ਯੁਵਰਾਜ ਵੱਲੋਂ ਖੁਦ ਜਦੋਂ ਇੱਕ ਗੱਡੀ ਚਾਲਕ ਨੂੰ ਸਮਝਾਇਆ ਵੀ ਗਿਆ, ਉਹਦਾ ਚਲਾਨ ਵੀ ਕੀਤਾ ਗਿਆ।
ਬਿਲਕੁਲ ਬਿਲਕੁਲ। ਹੂੰ
ਪਰ ਇਹਦੇ ਪਿੱਛੇ ਕਿਤੇ ਨਾ ਕਿਤੇ ਨਜਾਇਜ਼ ਕਬਜ਼ੇ ਬਹੁਤ ਵੱਡੀ ਵਜ੍ਹਾ ਵਾ।
ਹਰੀਸ਼ ਜੀ, ਇਹ ਨਜਾਇਜ਼ ਕਬਜ਼ੇ ਜਿਹੜੇ ਆ ਨਾ, ਇਸ ਸਮੇਂ ਗੰਭੀਰ ਮੁੱਦਾ ਜਿਹੜਾ ਬਣ ਗਿਆ ਜੀ, ਬੜਾ ਵੱਡਾ ਮੁੱਦਾ ਵਾ ਜਿਹੜਾ ਗੁਰਦਾਸਪੁਰ ਦੇ ਵਿੱਚ ਵਾ। ਉਹ ਤੁਸੀਂ ਯਕੀਨ ਮੰਨਿਓ ਵੀ ਜਦੋਂ ਅਸੀਂ ਰੋਡ ਤੋਂ ਨਿਕਲਦੇ ਹਾਂ ਤਾਂ ਸਾਨੂੰ ਘੰਟੇ ਬੱਧੀ, ਯਾਨੀ ਕਿ ਕਈ ਕਈ ਘੰਟੇ ਸਾਨੂੰ ਜਾਮ 'ਚ ਫਸਣਾ ਪੈਂਦਾ ਵਾ।
ਬਿਲਕੁਲ।
ਔਰ ਉਹ ਜਾਮ 'ਚ ਫਸਣ ਦਾ ਕਾਰਨ ਇੱਕੋ ਇੱਕ ਆ ਵੀ ਜਿਹੜੇ ਅਵੈਧ ਕਬਜ਼ੇ ਕੀਤੇ ਦੇ ਆ। ਦੇਖੋ, ਦੁਕਾਨਦਾਰਾਂ ਨੇ ਵੀ ਅਵੈਧ ਕਬਜ਼ੇ ਕੀਤੇ ਆ ਔਰ ਰੇਹੜੀ ਫੜੀ ਵੱਲੋਂ ਵੀ ਅਵੈਧ ਕਬਜ਼ੇ ਨੇ, ਪਰ ਕਿਤੇ ਨਾ ਕਿਤੇ ਕਾਰਵਾਈ ਕੋਈ ਨਹੀਂ ਹੁੰਦੀ, ਕਾਰਵਾਈ ਜ਼ੀਰੋ ਆ ਜੀ। ਮੈਂ ਸ- ਸਪਸ਼ਟ ਲਫ਼ਜ਼ਾਂ 'ਚ ਕਹਾਂਗਾ ਵੀ ਕਾਰਵਾਈ ਜ਼ੀਰੋ ਆ। ਨਾ ਨਗਰ ਕੌਂਸਲ ਕਾਰਵਾਈ ਕਰ ਰਹੀ ਹੈ, ਨਾ ਟ੍ਰੈਫਿਕ ਪੁਲਿਸ ਕਾਰਵਾਈ ਕਰ ਰਹੀ ਹੈ, ਕਿਸੇ ਦਾ ਕੋਈ ਧਿਆਨ ਨਹੀਂ ਹੈਗਾ। ਲੋਕ ਮਰਨ ਜੋ ਮਰਜ਼ੀ ਹੋਣ, ਉਹਨਾਂ ਨੂੰ ਟੈਨਸ਼ਨ ਕੋਈ ਨਹੀਂ ਹੈਗੀ ਜੀ।
ਪਿਛਲੇ ਸਾਲ ਵੀ ਆਪਾਂ ਦੇਖਿਆ ਕਿ ਮੀਡੀਆ ਥਰੂ ਹੀ ਜਦੋਂ ਏਡੀਸੀ ਦੇ ਧਿਆਨ 'ਚ ਮਸਲਾ ਆਇਆ, ਫਿਰ ਉਹਨਾਂ ਨੇ ਹੁਕਮ ਜਾਰੀ ਕੀਤੇ, ਉਸ ਤੋਂ ਬਾਅਦ ਕਾਰਵਾਈ ਹੋਈ।
ਹਾਈਲਾਈਟ ਕਰ, ਹਾਂ ਬਿਲਕੁਲ ਬਿਲਕੁਲ।
ਕਿਉਂ ਹਰ ਵਾਰ ਮੀਡੀਆ ਨੂੰ ਹੀ ਕਿਉਂ ਉਡੀਕਿਆ ਜਾਂਦਾ ਕਿ ਮੀਡੀਆ ਜਾ ਕੇ ਕਵਰੇਜ ਕਰੇ, ਉਸ ਤੋਂ ਬਾਅਦ ਹੀ ਕਾਰਵਾਈ ਹੋਏਗੀ?
ਅੱਜ ਵੀ ਇਹ ਵੇਟ ਕਰਨ ਦੇ ਆ ਵੀ ਜਦੋਂ ਮੀਡੀਆ ਚੁੱਕੇਗਾ ਇਸ ਮੁੱਦੇ ਨੂੰ, ਉਸ ਤੋਂ ਬਾਅਦ ਜਦੋਂ ਕਾਰਵਾਈ ਹੋਏਗੀ। ਔਰ ਕਾਰਵਾਈ ਵੀ ਦੇਖੋ ਜਦੋਂ ਕਰਦੇ ਆ ਐਜ ਏ ਫਾਰਮੈਲਿਟੀ, ਇੱਕ ਦੋ ਦਿਨ ਕਾਰਵਾਈ ਹੋਣੀ, ਉਸ ਤੋਂ ਬਾਅਦ ਫਿਰ ਠੰਡੇ ਬਸਤੇ 'ਚ ਪੈ ਜਾਣਾ ਵਾ, ਠੰਡੇ ਬਸਤੇ 'ਚ ਪੈ ਜਾਣਾ, ਫਿਰ ਕਿਸੇ ਦਾ ਧਿਆਨ ਨਹੀਂ ਹੋਣਾ, ਫਿਰ ਉਹੀ ਹਾਲਾਤ ਸ਼ਹਿਰ ਦੇ ਹੋ ਜਾਣੇ ਆ। ਸਭ ਤੋਂ ਮਾੜੀ ਹਾਲਤ ਅੱਜ ਗੁਰਦਾਸਪੁਰ ਸ਼ਹਿਰ ਦੀ ਹੈ ਜੀ ਟ੍ਰੈਫਿਕ ਵਿਵਸਥਾ ਦੀ। ਸੋ ਕੋਈ ਮੈਂ ਕਿਸੇ ਵੀ ਤਰ੍ਹਾਂ ਦਾ ਕੋਈ ਧਿਆਨ ਨਹੀਂ, ਨਾ ਹੀ ਕੋਈ ਰਾਜਨੀਤਿਕ ਬੰਦਾ ਬੋਲਦਾ ਇੱਥੇ। ਦੇਖੋ, ਸਾਰੇ ਸ਼ਹਿਰ ਚੋਂ ਨਿਕਲਦੇ ਨੇ, ਜਾਮ 'ਚ ਵੀ ਫਸਦੇ ਨੇ, ਮੁਸ਼ਕਲਾਂ ਵੀ ਆਉਂਦੀ ਹੈ, ਪਰ ਬੋਲਦਾ ਕੋਈ ਨਹੀਂ ਹੈਗਾ ਜੀ। ਬੋਲਣ ਵਾਸਤੇ ਸਾਨੂੰ ਰੱਖਿਆ ਦਾ ਨਾ ਜੀ, ਅਸੀਂ ਜੋ ਬੋਲ ਦੇਣਾ।
ਇੱਕ ਆਪਾਂ ਸ਼ਰਮਾ ਜੀ ਉਹ ਚੀਜ਼ ਵੇਖੀ ਆ, ਕਈ ਵਾਰ ਆਪਾਂ ਦੇਖਿਆ ਬਾਜ਼ਾਰਾਂ 'ਚ ਜਦੋਂ ਟ੍ਰੈਫਿਕ ਹੋ ਜਾਂਦੀ ਆ, ਜਿਹੜੇ ਲੋਕਾਂ ਨੇ ਨਜਾਇਜ਼ ਕਬਜ਼ੇ ਕੀਤੇ ਹੁੰਦੇ ਆ, ਕਈ ਵਾਰ ਜਦੋਂ ਦੁਕਾਨਾਂ ਪੰਜ ਪੰਜ ਦਸ ਦਸ ਫੁੱਟ ਆਪਾਂ ਗਾਂਹ ਵਧਾਈਆਂ ਹੁੰਦੀਆਂ ਦੁਕਾਨਦਾਰਾਂ ਨੇ, ਜੇ ਉਹ ਚੀਜ਼ਾਂ ਨਾ ਕੀਤੀਆਂ ਹੋਣ ਤਾਂ ਟ੍ਰੈਫਿਕ ਕਦੀ ਵੀ ਜਾਮ ਹੋ ਹੀ ਨਹੀਂ ਸਕਦੀ, ਜਿਹਦਾ ਇੱਕ ਵੱਡਾ ਉਦਾਹਰਨ ਜਿਹੜਾ ਵਾ ਇਸ ਸਮੇਂ ਸਾਨੂੰ ਤਿਬੜੀ ਰੋਡ ਤੇ ਵੀ ਦੇਖਣ ਨੂੰ ਮਿਲ ਰਿਹਾ ਵਾ। ਉਹ ਜਿਹੜੀ ਸੜਕ ਆ ਉਹਨੂੰ ਚੌੜਾ ਕੀਤਾ ਗਿਆ।
ਹੂੰ
ਹੁਣ ਇਸ ਸਮੇਂ ਜਦੋਂ ਵੀ ਕਿਸੇ ਦੁਕਾਨਦਾਰ ਕੋਲ ਕੋਈ ਜਾਂਦਾ, ਕਿਉਂਕਿ ਉੱਥੇ ਬੈਂਕ ਵੀ ਹੈਗੇ ਆ, ਦੁਕਾਨਾਂ, ਜਦੋਂ ਵੀ ਕੋਈ ਕਿਤੇ ਜਾਂਦਾ ਵਾ ਸ਼ੋਰੂਮ 'ਚ ਜਾਂ ਦੁਕਾਨ 'ਚ ਜਾਂ ਬੈਂਕ 'ਚ, ਜਦੋਂ ਗੱਡੀ ਜਾਂ ਮੋਟਰਸਾਈਕਲ ਪਾਰਕ ਕਰਦਾ ਵਾ, ਉਸ ਤੇ ਪਾਰਕ ਕਰਨ ਤੋਂ ਬਾਅਦ ਵੀ ਇੰਨੀ ਟ੍ਰੈਫਿਕ ਨਹੀਂ ਹੁੰਦੀ।
ਬਿਲਕੁਲ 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 ਸਹੀ ਗੱਲ।
ਪਹਿਲਾਂ ਬਿਨਾਂ ਪਾਰਕਿੰਗ ਤੋਂ ਵੀ ਉੱਥੇ ਜਾਮ ਲੱਗਿਆ ਰਹਿੰਦਾ ਸੀ।
ਹੂੰ
ਸੋ ਪ੍ਰਸ਼ਾਸਨ ਨੂੰ ਚਾਹੀਦਾ ਵਾ ਲੋਕਾਂ ਨੂੰ ਵੀ ਸਾਥ ਦੇਣਾ ਚਾਹੀਦਾ, ਪਰ ਫਿਲਹਾਲ ਪ੍ਰਸ਼ਾਸਨ ਜਿਹੜਾ ਉਹ ਕੁੰਭਕਰਨ ਦੀ ਨੀਂਦ ਸੁੱਤਾ ਹੋਇਆ ਵਾ। ਜੇ ਉਹੀ ਚੀਜ਼ ਪੂਰੇ ਸ਼ਹਿਰ ਵਿੱਚ ਕੀਤੀ ਜਾਵੇ ਤਾਂ ਕਿਤੇ ਨਾ ਕਿਤੇ ਟ੍ਰੈਫਿਕ ਦਾ ਫਰਕ ਪੈ ਸਕਦਾ।
ਹੱਲ ਹੋ ਜਾਂਦਾ ਜੀ, ਮਸਲਾ ਹੱਲ ਹੋ ਜਾਂਦਾ। ਦੇਖੋ, ਇਹ ਤੁਸੀਂ ਗੱਲ ਦੋ ਤਿੰਨ ਗੱਲਾਂ ਕੀਤੀਆਂ ਵਾ।
ਸਭ ਤੋਂ ਵੱਡੀ ਗੱਲ ਜਿਹੜੀ ਹੈ ਵੀ ਨਜਾਇਜ਼ ਕਬਜ਼ੇ ਜਿਹੜੇ ਅਸੀਂ ਕਹਿ ਰਹੇ ਹਾਂ, ਉਹਦੇ ਨਾਲ ਨਾਲ ਇੱਕ ਚੀਜ਼ ਹੋਰ ਚੀਜ਼ ਦੇਖਿਓ, ਕਿਸੇ ਵੀ ਰੋਡ ਦੀ ਗੱਲ ਕਰ ਲਓ, ਵੈਸੇ ਤੁਸੀਂ ਗੁਰਦਾਸਪੁਰ ਤੁਸੀਂ ਬੱਸ ਸਟੈਂਡ ਦੇ ਲਾਗੇ ਦੇਖ ਲਓ, ਪੁਰਾਣੇ ਬੱਸ ਸਟੈਂਡ ਦੇ ਲਾਗੇ ਦੇਖ ਲਓ, ਜਹਾਜ਼ ਚੌਂਕ ਤੋਂ ਤੁਸੀਂ ਜਦੋਂ ਡਾਕਖਾਨਾ ਚੌਂਕ ਨੂੰ ਆਉਂਦੇ ਹੋ ਉਸ ਰੋਡ ਤੇ ਦੇਖੋ ਤੁਸੀਂ, ਉਹ ਤੁਸੀਂ ਗੀਤਾ ਭਵਨ ਰੋਡ ਤੇ ਦੇਖੋ, ਦੁਕਾਨਦਾਰ ਕੁਛ ਹੈਗੇ ਆ, ਕੁਝ ਹੋਸਪਿਟਲ ਨੇ ਸਾਡੇ ਗੁਰਦਾਸਪੁਰ ਦੇ ਜਿਨ੍ਹਾਂ ਨੇ ਪੱਕੇ ਥੜੇ ਬਣਾਏ ਆ ਜੀ, ਫੁੱਟਪਾਥ।
ਹਸਪੀਟਲ ਤੋਂ ਸ਼ਰਮਾ ਜੀ ਇੱਕ ਯਾਦ ਆ ਗਿਆ ਕਿ ਇਹ ਇਹੀ ਰੋਡ ਤੇ ਨਾ ਪੁਰਾਣੇ ਬੱਸ ਸਟੈਂਡ ਨੂੰ ਜਦੋਂ ਆਪਾਂ ਜਾਂਦੇ ਹਾਂ ਡਾਕਖਾਨੇ ਤੋਂ ਪੁਰਾਣੇ ਬੱਸ ਸਟੈਂਡ ਨੂੰ, ਉੱਥੇ ਇੱਕ ਹਸਪੀਟਲ ਆ, ਉਹਨੇ ਤਕਰੀਬਨ ਤਕਰੀਬਨ ਪੰਜ ਤੋਂ ਦਸ ਫੁੱਟ, ਅਬਲ ਦਸ ਫੁੱਟ ਤੋਂ ਵੀ ਸ਼ਾਇਦ ਜ਼ਿਆਦਾ ਹੀ ਹੋ ਸਕਦਾ, ਉਹ ਰੈਂਪ ਬਣਾ ਲੇਦਾ ਵਾ।
ਹਾਂਜੀ ਹਾਂਜੀ ਹੂੰ ਮੈਂ ਉਹ ਉਹੀ ਮੈਂ ਹੂੰ
ਇੱਕ ਤੇ ਹੁੰਦਾ ਨਜਾਇਜ਼ ਕਬਜ਼ਾ ਕਿ ਜਿਹੜੀ ਸਰਕਾਰੀ ਜਗ੍ਹਾ ਵਾ ਪੂਰੀ ਜਾ ਰਹੀ ਆ ਪ੍ਰੋਪਰ, ਉਹਦੇ ਉੱਤੇ ਕੋਈ ਚੀਜ਼ ਰੱਖਦੇ ਨੇ ਕਿ ਜਗ੍ਹਾ ਜਿਹੜੀ ਆ ਉਹ ਮੱਲ ਲਈ ਜਾਵੇ।
ਹੂੰ
ਇੱਕ ਉਹਨਾਂ ਨੇ ਰੈਂਪ ਹੀ ਬਣਾਇਆ, ਰੈਂਪ ਵੀ ਤਿੰਨ ਤੋਂ ਚਾਰ ਫੁੱਟ ਜਿਹੜਾ ਉੱਚਾ ਰੈਂਪ ਬਣਾਇਆ ਹੋਇਆ ਵਾ।
ਮੈਂ ਉਹੀ ਤੇ ਗੱਲ ਕਰ ਰਿਹਾ ਵੀ ਇਹ ਦੇਖੋ ਨਗਰ ਕੌਂਸਲ ਦਾ ਧਿਆਨ ਹੀ ਕੋਈ ਨਹੀਂ। ਨਗਰ ਕੌਂਸਲ ਪਤਾ ਨਹੀਂ ਕਿਸ ਗਹਿਰੀ ਨੀਂਦ ਵਿੱਚ ਵਾ ਵੀ ਪੱਕੇ ਥੜੇ ਬਣ ਗਏ ਆ ਜੀ, ਥੜੇ ਬਣਾਤੇ ਆ, ਉੱਤੇ ਉਹਨਾਂ ਤੁਸੀਂ ਹਰ ਚੀਜ਼ ਉਹਨਾਂ ਨੇ ਆਪਣਾ ਪ੍ਰਬੰਧ ਕਰ ਲਿਆ ਜੀ, ਔਰ ਅੱਗੇ ਟਾਈਲ ਵਗੈਰਾ ਵੀ ਰੋਡ ਦੇ ਉੱਪਰ ਲਗਾਤੀ ਆ, ਨਾ ਕਿਸੇ ਜੰਗਲਾਤ ਦਾ ਧਿਆਨ ਆ, ਨਾ ਕਿਸੇ ਨਗਰ ਕੌਂਸਲ ਦਾ ਧਿਆਨ ਆ।
ਲਗਾਤੀ ਬਿਲ
ਜੇ
ਉਹ ਰੈਂਪ ਦੇ ਉਹ ਰੈਂਪ ਕਹਿੰਦੇ ਕਿ ਉਹ ਜਦੋਂ ਉਹ ਜਿਹੜਾ ਰੈਂਪ ਬਣਿਆ ਉਹਦੇ ਅੱਗੇ ਕਿਸੇ ਨੂੰ ਗੱਡੀ ਮੋਟਰਸਾਈਕਲ ਵੀ ਨਹੀਂ ਖੜਾ ਕਰਨ ਦੇਣਾ, ਲੰਘਣਾ।
ਮਤਲਬ ਨਹੀਂ ਭਾਜੀ, ਉਹਨਾਂ ਨੇ ਯਕੀਨ ਮੰਨਿਓ ਵੀ ਉੱਥੇ ਉਹਨਾਂ ਨੇ ਪੱਕੇ ਸਿਕਿਉਰਿਟੀ ਗਾਰਡ ਪਾਏ ਆ, ਸਿਕਿਉਰਿਟੀ ਗਾਰਡ ਬੈਠੇ ਦੇ ਆ, ਸਿਕਿਉਰਿਟੀ ਗਾਰਡ ਤੁਹਾਡੀ ਗੱਡੀ ਨਹੀਂ ਉੱਥੇ ਲੱਗਣ ਦੇਣਗੇ ਭਾਜੀ। ਜੇਕਰ ਤੁਸੀਂ ਹਸਪੀਟਲ ਦੇ ਅੰਦਰ ਜਾਣਾ ਵਾ ਤਾਂ ਤੁਹਾਡੀ ਗੱਡੀ ਜਾਏਗੀ, ਅਦਰਵਾਈਜ਼ ਤੁਹਾਡੀ ਗੱਡੀ ਨਹੀਂ ਉੱਥੇ ਲੱਗੇਗੀ ਕੋਈ। ਬਲਕਿ ਇਦਾਂ ਦੇ ਹਾਲਾਤ ਕਰਤੇ ਵੀ ਇਹਨਾਂ ਦੀ ਨਿੱਜੀ ਪ੍ਰਾਪਰਟੀ ਹੈ ਜੀ, ਨਿੱਜੀ ਪ੍ਰਾਪਰਟੀ ਬਣਾ ਕੇ ਬੈਠੇ ਦੇ ਆ। ਔਰ ਇਹ ਇਕੱਲੇ ਇਸ ਰੋਡ ਦੀ ਨਹੀਂ ਗੱਲ ਕਰ ਰਹੇ, ਤਕਰੀਬਨ ਸ਼ਹਿਰ 'ਚ ਜਿੰਨੇ ਵੀ ਰੋਡ ਆ ਹਰੇਕ ਰੋਡ ਤੇ ਇਹੀ ਹਾਲਾਤ ਨੇ।
ਬਿਲਕੁਲ ਬਿਲਕੁਲ
ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸ ਰਿਹਾ ਵੀ ਗੁਰਦਾਸਪੁਰ ਦੇ ਗੀਤਾ ਭਵਨ ਰੋਡ ਤੇ ਉੱਥੇ ਦੇਖੋ ਸਟੀਲ ਦੀਆਂ ਗਰਿੱਲਾਂ ਲਾਈ ਦੀਆਂ ਲੋਕਾਂ ਨੇ, ਦੁਕਾਨਦਾਰਾਂ ਵੱਲੋਂ ਗਰਿੱਲਾਂ ਲਾਈ ਦੀਆਂ ਵਾ, ਥੜੇ ਬਣਾਏ ਦੇ ਆ, ਪੌੜੀਆਂ ਚੜ੍ਹਨ ਵਾਸਤੇ ਬੜਾ ਪ੍ਰਬੰਧ ਕਰਦੇ ਆ ਜੀ।
ਬਿਲਕੁਲ।
ਦਸ ਦਸ ਫੁੱਟ ਤੱਕ ਲੋਕੀ ਸੜਕਾਂ ਨੂੰ ਮੱਲ ਗਏ ਆ, ਪਰ ਨਗਰ ਕੌਂਸਲ ਫੇਰ ਗਹਿਰੀ ਨੀਂਦ 'ਚ ਆ। ਹੈ ਹਸਪੀਟਲ ਦੀ ਗੱਲ ਕਰ ਰਹੇ ਹੋ, ਹਸਪੀਟਲ ਵਾਲਿਆਂ ਨੇ ਤਾਂ ਹੱਦ ਹੀ ਮੁਕਾਤੀ ਆ ਜੀ, ਹੱਦੋਂ ਹੀ ਪਾਰ ਹੋ ਗਏ ਆ, ਜਨਰੇਟਰ ਤੱਕ ਲੋਕਾਂ ਨੇ ਬਾਹਰ ਲਾਤੇ ਦੇ ਆ, ਇਦਾਂ ਦੀ ਸਿਚੁਏਸ਼ਨ ਹੋ ਗਈ ਦੀ ਹੈ।
ਇਹਦੇ ਨਾਲ ਸ਼ਰਮਾ ਜੀ, ਇਹਦੇ ਨਾਲ ਇੱਕ ਤੁਹਾਡੇ ਹੋਰ ਧਿਆਨ 'ਚ ਮਸਲਾ ਲਿਆਵਾਂਗੇ ਕਿ ਪਲਾਸਟਿਕ ਇੱਕ ਬੜੀ ਖਤਰਨਾਕ ਚੀਜ਼ ਆ। ਹੁਣ ਡਾਕਟਰਾਂ ਨੇ ਵੀ ਇਹ ਚੀਜ਼ ਮੰਨ ਲਈ ਆ ਕਿ ਪਲਾਸਟਿਕ ਦੇ ਨਾਲ ਕੈਂਸਰ ਵਰਗੀਆਂ ਗੰਭੀਰ ਬਿਮਾਰੀਆਂ ਹੁੰਦੀਆਂ, ਇਸ ਤੋਂ ਵੀ ਕਈ ਗੰਭੀਰ, ਵਾਤਾਵਰਨ ਦੂਸ਼ਿਤ ਹੁੰਦਾ, ਸੀਵਰੇਜ ਦੀ ਜਿਹੜੀ ਮੇਨ ਸਮੱਸਿਆ ਵਾ ਸਿਰਫ ਤੇ ਸਿਰਫ ਪਲਾਸਟਿਕ ਕਰਕੇ ਆ ਰਹੀ ਆ।
ਬਿਲਕੁਲ ਜੀ ਬਿਲਕੁਲ। ਹੂੰ ਇੱਥੋਂ ਪੈਦਾ ਹੋ ਰਹੀ ਹੈ ਜੀ।
ਫਿਰ ਵੀ ਬੈਨ ਹੋ ਗਈ ਆ ਪਲਾਸਟਿਕ, ਉਸ ਤੋਂ ਬਾਅਦ ਵੀ ਤੁਸੀਂ ਅੱਜ ਬਾਜ਼ਾਰੋਂ ਕੋਈ ਚੀਜ਼, ਕੋਈ ਦਸ ਰੁਪਏ ਤੋਂ ਲੈ ਕੇ ਹਜ਼ਾਰ ਰੁਪਏ ਦੀ, ਲੱਖ ਰੁਪਏ ਦੀ ਚੀਜ਼ ਵੀ ਲਾਓ, ਤੁਹਾਨੂੰ ਓਨੀ ਜ਼ਿਆਦਾ ਪਲਾਸਟਿਕ ਦੇ ਲਿਫਾਫੇ ਮਿਲ ਜਾਣਗੇ ਉਹਨਾਂ ਨੂੰ ਕੈਰੀ ਕਰਨ ਵਾਸਤੇ।
ਹਰੀਸ਼ ਜੀ, ਕੌਣ ਕੌਣ ਕਹਿੰਦਾ ਬੈਨ ਹੋ ਗਈ ਹੈ?
ਸਰਕਾਰ ਦੇ ਕਾਗਜ਼ਾਂ ਵਿੱਚ।
ਤੁਸੀਂ ਤੁਸੀਂ ਕਹਿੰਦੇ ਹੋ ਨਾ ਬੈਨ ਹੋ ਗਈ ਆ, ਪਰ ਮੈਨੂੰ ਨਹੀਂ ਲੱਗਦੀ ਕੋਈ ਬੈਨ ਹੋਈ ਹੈ।
ਹਾਂਜੀ ਬਿਲਕੁਲ
ਬੈਨ ਹੋਈ ਹੁੰਦੀ ਤਾਂ ਅੱਜ ਬਾਜ਼ਾਰ 'ਚ ਵਿਕਦੀ ਨਾ। ਅੱਜ ਸ਼ਰੇਆਮ ਪੋਲੀਥੀਨ ਜਿਹੜਾ ਮਿਲਦਾ ਪਿਆ, ਤੁਸੀਂ ਜਿੰਨਾ ਮਰਜ਼ੀ ਲਓ, ਟਨਾਂ ਦੇ ਹਿਸਾਬ ਨਾਲ ਤੁਸੀਂ ਪੋਲੀਥੀਨ ਕੱਟ ਲੈ ਲਓ, ਹਨਾ, ਜਿੰਨੀ ਤੁਹਾਨੂੰ ਜ਼ਰੂਰਤ ਹੈ ਤੁਸੀਂ ਲੈ ਸਕਦੇ ਹੋ।
ਬਿਲਕੁਲ ਮਿਲ ਰਿਹਾ,
ਹਰ ਦੁਕਾਨ ਤੇ ਪੋਲੀਥੀਨ ਦੀ ਵਰਤੋਂ ਹੋ ਰਹੀ ਹੈ। ਫਿਰ ਰੋਕ ਕਾਹਦੀ ਹੋਈ?
ਬਿਲਕੁਲ
ਰੋਕ ਤੇ ਇਹ ਹੁੰਦੀ ਆ ਵੀ ਪੋਲੀਥੀਨ ਗੁਰਦਾਸਪੁਰ 'ਚ ਲੱਭੇ ਨਾ ਤੁਹਾਨੂੰ। ਉਹ ਯਕੀਨ ਮੰਨਿਓ ਵੀ ਜਿੰਨੀਆਂ ਵੀ ਨਾਲੀਆਂ ਸਾਡੇ ਗੁਰਦਾਸਪੁਰ ਦੀਆਂ ਸਾਰੀਆਂ ਪੋਲੀਥੀਨਾਂ ਭਰੀ ਦੀਆਂ ਵਾ, ਬਲੌਕ ਹੋਇਆ ਦਾ ਤਕਰੀਬਨ ਜਿਹੜੇ ਆ ਨਾਲੇ ਬਲੌਕ ਆ, ਉਹ ਬਲੌਕ ਹੋਣ ਦਾ ਕਾਰਨ ਇੱਕੋ ਹੀ ਹੈ ਪੋਲੀਥੀਨ।
ਭਰੀਆਂ ਭਰੀਆਂ ਬਿਲਕੁਲ।
ਲੋਕੀ ਕੀ ਕਰਦੇ ਆ ਜੀ, ਜਾਂਦੇ ਆ ਕੂੜੇ ਦਾ ਲਿਫਾਫਾ ਭਰਦੇ ਸ਼ਾਮ ਨੂੰ, ਸਕੂਟਰ ਐਕਟਿਵਾ ਤੇ ਆਪਣੇ ਅੱਗੇ ਰੱਖਦੇ ਆ, ਜਾ ਕੇ ਪੜਦੇ ਨਾਲ ਨਾਲੇ ਸੁੱਟ ਦਿੰਦੇ ਆ।
ਬਿਲਕੁਲ, ਨਾਲੇ ਸੀਵਰੇਜ, ਮਤਲਬ ਹਰ ਚੀਜ਼ ਵਿੱਚ ਫਿਰ ਵਾਤਾਵਰਨ ਇੰਨਾ ਖਰਾਬ ਹੁੰਦਾ, ਕਿਉਂਕਿ ਇਹ ਪਲਾਸਟਿਕ ਗਲਦੀ ਨਹੀਂ ਹੈ, ਚਾਹੇ ਇਹਨੂੰ ਮਿੱਟੀ 'ਚ ਨੱਪ ਦਿਓ, ਕੁਛ ਕਰ ਦਿਓ, ਤੁਹਾਨੂੰ ਪੰਜਾਹ ਸਾਲ ਬਾਅਦ ਵੀ ਉਸ ਤਰ੍ਹਾਂ ਹੀ ਮਿਲੇਗੀ।
ਲੋਕ ਗੱਲ ਦੀ ਨਹੀਂ ਤੋ ਬਿਲਕੁਲ
ਵਾਤਾਵਰਨ ਵੀ ਦੂਸ਼ਿਤ ਹੋ ਰਿਹਾ ਵਾ, ਬਿਮਾਰੀਆਂ ਵੀ ਲੱਗ ਰਹੀਆਂ ਵਾ। ਜੇ ਸੀਵਰੇਜ ਬਲੋਕ ਆ ਤੇ ਸੀਵਰੇਜ ਬਲੋਕ ਹੋਣ ਦਾ ਮੇਨ ਕਾਰਨ ਹੀ ਪੋਲੀਥੀਨ ਆ।
ਹਰੀਸ਼ ਜੀ, ਇਹ ਦੋ ਤਿੰਨ ਮੁੱਦੇ ਜਿਹੜੇ ਨਾ ਸਾਡੇ ਸ਼ਹਿਰ ਦੇ ਬੜੇ ਗੰਭੀਰ ਮੁੱਦੇ, ਜਿਸ ਤਰ੍ਹਾਂ ਮੈਂ ਦੱਸ ਰਿਹਾ ਤੁਹਾਨੂੰ। ਇੱਕ ਤਾਂ ਹੋ ਗਿਆ ਪਲਾਸਟਿਕ ਵਾਲੀ ਸਮੱਸਿਆ ਸਾਡੀ ਜਿਹੜੀ ਸ਼ਹਿਰ ਦੀ ਬੜੀ ਵੱਡੀ ਇਹ ਸਮੱਸਿਆ ਵਾ। ਦੂਸਰਾ ਜਿਹੜਾ ਵਾ ਅਵੈਧ ਕਬਜ਼ੇ ਜਿਹੜੇ ਨਜਾਇਜ਼ ਕਬਜ਼ੇ ਕੀਤੇ ਦੇ ਆ, ਇਹ ਸਭ ਤੋਂ ਵੱਡੀ ਜਿਹੜੀ ਮੇਜਰ ਸਮੱਸਿਆ ਵਾ ਨਜਾਇਜ਼ ਕਬਜ਼ੇ। ਕਿਉਂਕਿ ਅੱਜ ਤੁਸੀਂ ਯਕੀਨ ਮੰਨਿਓ ਸਾਰਾ ਸ਼ਹਿਰ ਟ੍ਰੈਫਿਕ ਦੇ ਜਿਹੜੇ ਹਾਲਾਤ ਆ ਨਾ ਸਾਡੇ ਬਣੇ ਦੇ ਸ਼ਹਿਰ ਦੇ, ਉਹਦੇ ਵਿੱਚ ਜੂਝ ਰਿਹਾ ਵਾ, ਪਰ ਕੋਈ ਪ੍ਰਸ਼ਾਸਨ ਦਾ ਧਿਆਨ ਨਹੀਂ ਹੈਗਾ। ਪ੍ਰਸ਼ਾਸਨ ਪਤਾ ਨਹੀਂ ਕਿਹੜੀ ਕੁੰਭਕਰਨ ਦੀ ਨੀਂਦ ਸੁੱਤਾ ਵਾ। ਮੈਂ ਤਾਂ ਹੈਰਾਨ ਹੋ ਜਾਂਦਾ ਕਈ ਵਾਰੀ ਵੀ ਆਪਾਂ ਖਬਰ ਲਵਾਵਾਂਗੇ ਤਾਂ ਫਿਰ ਹੀ ਤੁਸੀਂ ਜਾਗੋਗੇ। ਹੱਦ ਹੋ ਗਈ ਯਾਰ, ਤੁਸੀਂ ਘੱਟੋ ਘੱਟ ਜਾਗੋ ਤਾਂ ਸਹੀ, ਤੁਸੀਂ ਕਾਰਵਾਈ ਤਾਂ ਕਰੋ ਜਿਨ੍ਹਾਂ ਨੇ ਨਜਾਇਜ਼ ਕਬਜ਼ੇ ਕੀਤੇ ਆ। ਅਸੀਂ ਤੁਹਾਨੂੰ ਦੱਸ ਰਹੇ ਹਾਂ, ਵੈਸੇ ਤਾਂ ਤੁਹਾਨੂੰ ਖੁਦ ਹੀ ਪਤਾ ਹੋਣਾ ਚਾਹੀਦਾ ਵਾ ਸਾਰੇ ਸ਼ਹਿਰ ਦੇ ਹਾਲਾਤ ਇੱਦਾਂ ਦੇ ਆ ਨਾ, ਚੋਰੀ ਵਾਲੀ ਚੀਜ਼ ਨਹੀਂ ਆ, ਓਪਨ ਆ ਸਭ ਕੁਝ।
ਬਿਲਕੁਲ, ਸ਼ਰੇਆਮ ਹੈ, ਕੋਈ ਚੋਰੀ ਵਾਲੀ ਚੀਜ਼ ਹੈ ਨਹੀਂ।
ਤੁਸੀਂ ਦੇਖੋ ਗੁਰਦਾਸਪੁਰ ਦੇ ਜਹਾਜ਼ ਚੌਂਕ ਤੋਂ ਤੁਸੀਂ ਡਾਕਖਾਨਾ ਚੌਂਕ ਦੇਖ ਲਓ, ਦੇਖੋ ਹਾਲਾਤ ਕੀ ਉੱਥੇ, ਕਿੱਦਾਂ ਲੋਕਾਂ ਨੇ ਕਬਜ਼ੇ ਕੀਤੇ ਨਜਾਇਜ਼ ਜੀ।
ਇੱਥੇ ਆਪਾਂ ਪ੍ਰਸ਼ਾਸਨ ਨੂੰ ਇੱਕ ਇਹ ਵੀ ਬੇਨਤੀ ਕਰਾਂਗੇ, ਤੁਸੀਂ ਜ਼ਰੂਰ ਚਲਾਨ ਕੱਟੋ ਜੇ ਕੋਈ ਗਲਤ ਪਾਰਕਿੰਗ ਕਰਦਾ ਤੇ ਕੋਈ ਕਾਗਜ਼ ਨਹੀਂ ਹੈਗੇ, ਪਰ ਉਸ ਦੁਕਾਨਦਾਰ ਦਾ ਚਲਾਨ ਵੀ ਕੱਟੋ ਜਿਹਨੇ ਦਸ ਤੋਂ ਪੰਦਰਾਂ ਫੁੱਟ ਤੱਕ ਕਬਜ਼ਾ ਕੀਤਾ ਹੋਇਆ ਵਾ।
ਆ ਬਿਲਕੁਲ ਬਿਲਕੁਲ ਹਾਂ, ਕਬਜ਼ਾ ਕੀਤਾ ਵਾ, ਬਿਲਕੁਲ
ਇਹ ਹਰ ਇੱਕ ਰੋਡ ਦੀ ਕਹਾਣੀ ਆ, ਇਹ ਇੱਕ ਰੋਡ ਦੀ ਕਹਾਣੀ ਨਹੀਂ। ਲੋਕਾਂ ਨੇ ਪੱਕੇ ਰੈਂਪ ਬਣਾ ਲਏ ਆ, ਪੱਕੇ ਥੜੇ ਬਣਾ ਲਏ ਆ, ਤੇ ਜਿਹੜੀ ਫੁੱਟਪਾਥ ਆ ਜਿਹੜੀ ਨਾਰਮਲ ਲੋਕਾਂ ਦੇ ਚੱਲਣ ਵਾਸਤੇ ਹੁੰਦੀ ਆ, ਉਹਨੂੰ ਪੂਰੀ ਤਰ੍ਹਾਂ ਜਦੋਂ ਕਬਜ਼ਾ ਕਰ ਲਿਆ, ਲੋਕ ਜਿਹੜੇ ਸੜਕਾਂ ਤੇ ਤੁਰਨ ਨੂੰ ਮਜਬੂਰ ਆ, ਉਹਦੇ ਕਰਕੇ ਵੀ ਜਾਮ ਲੱਗਦੇ ਆ, ਹਾਦਸੇ ਹੁੰਦੇ ਆ।
ਬਿਲਕੁਲ।
ਸੋ ਪ੍ਰਸ਼ਾਸਨ ਨੂੰ ਇਹੀ ਅਪੀਲ ਹੈ ਕਿ ਗੱਡੀਆਂ ਦੇ ਚਲਾਨ ਜ਼ਰੂਰ ਕਰੋ, ਪਰ ਉਹਨਾਂ ਲੋਕਾਂ ਦੇ ਚਲਾਨ ਵੀ ਜ਼ਰੂਰ ਕਰੋ ਜਿਨ੍ਹਾਂ ਨੇ ਨਜਾਇਜ਼ ਕਬਜ਼ੇ ਜਿਹੜੇ ਉਹ ਕੀਤੇ ਹੋਏ ਆ। ਸ਼ਰਮਾ ਜੀ, ਕੋਈ ਮੈਸੇਜ ਦੇਣਾ ਚਾਹੋਗੇ ਪ੍ਰਸ਼ਾਸਨ ਨੂੰ?
ਮੈਸੇਜ ਦੇਖੋ, ਆਪਾਂ ਤਾਂ ਇਹੀ ਕਵਾਂਗੇ, ਜੇ ਤੁਸੀਂ ਸਾਡੀ ਵੇਟ ਕਰਨ ਦੇ ਹੋ, ਜੇ ਸਾਡੀ ਵੇਟ ਕਰਨ ਦੇ ਹੋ ਵੀ ਅਸੀਂ ਖਬਰ ਲਾਵਾਂਗੇ ਤੇ ਫਿਰ ਤੁਸੀਂ ਕਾਰਵਾਈ ਕਰੋਗੇ, ਤਾਂ ਉਹ ਵੀ ਸਾਨੂੰ ਦੱਸ ਦਿਓ, ਅਸੀਂ ਸਵੇਰੇ ਖਬਰ ਦਿਖਾ ਦਿੰਦੇ ਹਾਂ। ਅਸੀਂ ਸਵੇਰੇ ਹੀ ਤੁਹਾਨੂੰ ਸ਼ਹਿਰ ਦੀ ਸਾਰੀ ਲੁੱਕ ਦਿਖਾ ਦਿੰਦੇ ਵੀ ਕੀ ਹਾਲਾਤ ਨੇ ਸ਼ਹਿਰ ਦੇ। ਤਾਂ ਤੁਸੀਂ ਘੱਟੋ ਘੱਟ ਜਾਗੋ ਤਾਂ ਸਹੀ, ਜਾਗਣਾ ਜ਼ਰੂਰੀ ਹੈ ਜੀ, ਸਮਾਂ ਵਾ ਜਾਗਣ ਦਾ। ਜੇਕਰ ਜਾਗੋਗੇ ਤੇ ਗੁਰਦਾਸਪੁਰੀਆਂ ਨੂੰ ਤੁਸੀਂ ਇਸ ਜੰਜਾਲ ਚੋਂ ਬਾਹਰ ਕੱਢ ਲੋਗੇ, ਅਦਰਵਾਈਜ਼ ਬਹੁਤ ਮਾੜੇ ਹਾਲਾਤ ਜੇ ਸ਼ਹਿਰ ਦੇ। ਐਮਰਜੈਂਸੀ ਹਰੀਸ਼ ਜੀ ਕਿਸੇ ਨੂੰ ਪੈ ਜਾਏ, ਅੱਜ ਕੋਈ ਘਰ ਦਾ ਬਿਮਾਰ ਹੋ ਜੇ, ਉਹਨੇ ਗੱਡੀ ਲੈ ਕੇ ਜਾਣਾ ਹੋਏ ਤਾਂ ਉਹ ਜਾਮ 'ਚ ਫਸ ਜਾਂਦਾ ਵਿਚਾਰਾ, ਕੀ ਕਰੇਗਾ ਬੰਦਾ ਜੀ?
ਨਹੀਂ ਜਾ ਸਕਦਾ, ਨਹੀਂ।
ਉਹ ਪੇਸ਼ ਜਿਹੜਾ ਪੇਸ਼ੈਂਟ ਹੋਏਗਾ ਰਸਤੇ 'ਚ ਮਰ ਸਕਦਾ ਵਾ।
ਬਿਲਕੁਲ
ਟ੍ਰੈਫਿਕ ਵਿਵਸਥਾ ਜਿਹੜੀ ਹੈ ਮੇਜਰ ਜ਼ਰੂਰਤ ਆ ਸਾਡੇ ਗੁਰਦਾਸਪੁਰ ਦੀ, ਇਹਦਾ ਹੱਲ ਹੋਣਾ ਪਹਿਲ ਦੇ ਆਧਾਰ ਤੇ ਆ।
ਬਿਲਕੁਲ ਸ਼ਰਮਾ।
ਬਾਕੀ ਚਲੋ ਮਸਲੇ ਹੋ ਜਾਂਦੇ ਆਪਾਂ ਉਹਨਾਂ ਨੂੰ ਅਲੱਗ ਚੀਜ਼ ਆ। ਟ੍ਰੈਫਿਕ ਵਿਵਸਥਾ ਬਹੁਤ ਜ਼ਰੂਰੀ ਹੈ ਸ਼ਹਿਰ ਦੀ ਸਹੀ ਹੋਣੀ, ਔਰ ਇਹਦੇ ਵਿੱਚ ਵੱਡਾ ਰੋਲ ਜਿਹੜਾ ਵਾ ਨਗਰ ਕੌਂਸਲ ਦਾ, ਟ੍ਰੈਫਿਕ ਪੁਲਿਸ ਦਾ ਜਿਹੜਾ ਵਾ ਮੇਨ ਰੋਲ ਹੁੰਦਾ ਜੀ। ਇਹਨਾਂ ਦੋਵਾਂ ਨੂੰ ਜਿਹੜਾ ਆਪਸ ਵਿੱਚ ਤਾਲਮੇਲ ਕਰਕੇ ਫੇਰ ਹੀ ਹੱਲ ਹੁੰਦਾ ਵਾ। ਸੋ ਇਹ ਤਾਲਮੇਲ ਦੋਨੋਂ ਪਾਰਟੀਆਂ ਕਰ ਲੈਣ ਤਾਂ ਮਸਲਾ ਹੱਲ ਹੋ ਜਾਂਦਾ ਵਾ ਜੀ।
ਇੱਥੇ ਮੈਂ ਲਾਸਟ ਵਿੱਚ ਜਿਹੜੇ ਸਾਡੇ ਏਡੀਸੀ ਰਹਿ ਕੇ ਗਏ ਨੇ ਹਰਜਿੰਦਰ ਬੇਦੀ, ਉਹਨਾਂ ਨੇ ਬਹੁਤ ਜ਼ਿਆਦਾ ਧਿਆਨ ਦਿੱਤਾ ਸੀ, ਸੀਰੀਅਸ ਹੋਏ ਸੀ, ਖੁਦ ਆਪ ਸੜਕਾਂ ਤੇ ਜਾਂਦੇ ਰਹੇ ਸੀ।
ਹੂੰ ਬਿਲਕੁਲ
ਇਸ ਤਰ੍ਹਾਂ ਦੇ ਅਫਸਰਾਂ ਦੀ ਜਿਹੜੀ ਉਹ ਜ਼ਰੂਰਤ ਹੈਗੀ ਆ ਹਰ ਜ਼ਿਲ੍ਹੇ ਵਿੱਚ, ਗੁਰਦਾਸਪੁਰ 'ਚ ਨਹੀਂ ਹਰ ਜ਼ਿਲ੍ਹੇ 'ਚ, ਤਾਂ ਹੀ ਜਿਹੜਾ ਵਾ ਆਪਣਾ ਪੰਜਾਬ ਖੁਸ਼ਹਾਲ ਬਣ ਸਕਦਾ।
ਜ਼ਰੂਰਤ ਆ ਜੀ, ਜ਼ਰੂਰਤ, ਬਿਲਕੁਲ।
ਨਸ਼ੇ ਵਰਗੀਆਂ ਜਿਹੜੇ ਗੰਭੀਰ ਜਿਹੜੇ ਮੁੱਦੇ ਹੈਗੇ ਨੇ, ਉਸ ਤੋਂ ਇਲਾਵਾ ਇਹ ਵੀ ਮੁੱਦੇ ਬੜੇ ਗੰਭੀਰ ਨੇ, ਕਿਉਂਕਿ ਇਹਨਾਂ ਕਰਕੇ ਵੀ ਹਾਦਸੇ ਹੁੰਦੇ ਨੇ, ਜਾਨ ਜਾਂ ਲੋਕਾਂ ਦੀਆਂ ਜਾਨਾਂ ਜਾਂਦੀਆਂ ਨੇ ਰੋਜ਼ਾਨਾ।
ਰੋਜ਼ਾਨਾ ਹਰੀਸ਼ ਜੀ, ਰੋਜ਼ਾਨਾ ਹਾਦਸਾ ਹੋ ਰਿਹਾ ਵਾ।
ਪਰ ਇਸ ਪਾਸੇ ਚਲੋ ਜ਼ਿਆਦਾ ਗੱਲਬਾਤ ਨਹੀਂ ਹੋ ਪਾਉਂਦੀ ਕਿਉਂਕਿ ਨਸ਼ੇ ਦਾ ਮੁੱਦਾ ਜ਼ਿਆਦਾ ਵੱਡਾ ਵਾ।
ਹੂੰ
ਪਰ ਫਿਰ ਵੀ ਆਪਾਂ ਪ੍ਰਸ਼ਾਸਨ ਨੂੰ ਇਹੀ ਅਪੀਲ ਕਰਾਂਗੇ, ਆਮ ਲੋਕਾਂ ਨੂੰ ਵੀ ਅਪੀਲ ਕਰਾਂਗੇ, ਤੁਸੀਂ ਵੀ ਸਮਝੋ, ਪ੍ਰਸ਼ਾਸਨ ਨੂੰ ਵੀ ਅਪੀਲ ਕਰਾਂਗੇ ਕਿ ਇੱਕ ਵਾਰ ਇਹਨਾਂ ਨੂੰ ਨੋਟਿਸ ਕਰਕੇ ਬਾਅਦ ਚੋਂ ਵੱਡੇ ਜੁਰਮਾਨੇ ਕੀਤੇ ਜਾਣ, ਫਿਰ ਹੀ ਜਿਹੜਾ ਇਸ ਵਿੱਚ ਜਿਹੜਾ ਉਹ ਸੁਧਾਰ ਹੋ ਸਕਦਾ।
ਬਿਲਕੁਲ ਜੀ, ਧੰਨਵਾਦ ਜੀ।